ਪਿਛਲੇ ਦਿਨੀ ਰਾਜਪੁਰਾ ਦੇ ਓਵਰ ਬ੍ਰਿਜ ਦੀਆਂ ਖਬਰਾਂ ਵੱਡੇ ਚੈਨਲਾਂ ਤੇ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ ਕਿ ਰਾਜਪੁਰਾ ਦਾ ਓਵਰ ਬ੍ਰਿਜ ਆਪਣੀ ਜਗ੍ਹਾ ਤੋਂ ਹਿੱਲਣ ਲੱਗ ਪਿਆ ਅਤੇ ਕਿਸੇ ਵੀ ਟਾਈਮ ਵੱਡਾ ਹਾਦਸਾ ਹੋ ਸਕਦਾ ਹੈ ਅਤੇ ਇਸ ਚੀਜ਼ ਨੂੰ ਵੇਖਦਿਆਂ ਹੋਇਆਂ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਉਕਤ ਓਵਰ ਬ੍ਰਿਜ ਦੇ ਲਈ ਲੱਖਾਂ ਰੁਪਇਆ ਪਾਸ ਕਰਵਾ ਕੇ ਇਸ ਬ੍ਰਿਜ ਦਾ ਕੰਮ ਸ਼ੁਰੂ ਕਰਵਾਉਣ ਦਾ ਨੀਂਹ ਪੱਥਰ ਵੀ ਰੱਖਿਆ ਗਿਆ ਸੀ। ਉਸ ਤੋਂ ਬਾਅਦ ਹੁਣ ਰਾਜਪੁਰਾ ਦਾ ਓਵਰ ਬ੍ਰਿਜ 2 ਮਹੀਨੇ ਵਾਸਤੇ ਬੰਦ ਕਰ ਦਿੱਤਾ ਗਿਆ, ਕਿਉਂਕਿ ਇਸ ਦੇ ਉੱਪਰ ਓਵਰ ਬ੍ਰਿਜ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਕਰਵਾ ਦਿੱਤਾ ਗਿਆ। ਉੱਥੇ ਹੀ ਦੂਜੇ ਪਾਸੇ ਓਵਰ ਬ੍ਰਿਜ ਦੇ ਬੰਦ ਹੋਣ ਕਰਕੇ ਇਸ ਬ੍ਰਿਜ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਕਿਉਂਕਿ ਰਾਜਪੁਰਾ ਦੇ ਵਿੱਚ ਦੋ ਅੰਡਰ ਬ੍ਰਿਜ ਬਣੇ ਹੋਏ ਨੇ। ਅਕਸਰ ਉੱਥੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਜਾਮ ਦੀ ਸਮੱਸਿਆ ਵੀ ਬਣੀ ਰਹਿੰਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਨੂੰ ਲੈ ਕੇ ਟ੍ਰੈਫਿਕ ਸਮੱਸਿਆ ਰਾਜਪੁਰਾ ਦੇ ਵਿੱਚ ਕਾਫੀ ਵੱਡੇ ਸਤਰ ਤੇ ਵੇਖੀ ਜਾ ਸਕਦੀ ਹੈ। ਇਸ ਸਬੰਧ ਨੂੰ ਲੈ ਕੇ ਅੱਜ News89 Punjab ਦੀ ਟੀਮ ਨੇ ਰਾਜਪੁਰਾ ਦੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦੇ ਨਾਲ ਵਿਸ਼ੇਸ਼ ਗੱਲਬਾਤ ਕਰਕੇ ਲੋਕਾਂ ਨੂੰ ਟ੍ਰੈਫਿਕ ਸਮੱਸਿਆ ਨਾ ਆਉਣ ਦੇ ਬਾਰੇ ਕਿਹਾ ਗਿਆ ਅਤੇ ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੋ ਰਾਜਪੁਰੇ ਦੇ ਵਿੱਚ ਖੜੇ ਆ ਤੇ ਰਾਜਪੁਰੇ ਦਾ ਓਵਰਬ੍ਰਿਜ ਜਿਹੜਾ ਹੈ 2 ਮਹੀਨੇ ਵਾਸਤੇ, ਜੋ ਸਾਨੂੰ ਜਾਣਕਾਰੀ ਮਿਲੀ ਹੈ, ਉਹ ਬੰਦ ਕਰ ਦਿੱਤਾ ਗਿਆ ਤੇ ਟ੍ਰੈਫਿਕ ਦਾ ਕਿਸ ਤਰ੍ਹਾਂ ਇੰਤਜ਼ਾਮ ਰਹੇਗਾ, ਕਿਉਂਕਿ ਟ੍ਰੈਫਿਕ ਸਮੱਸਿਆ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਹੈ। ਸੋ ਸਾਡੇ ਨਾਲ ਜਿਹੜੇ ਹੈ ਗੁਰਬਚਨ ਜੀ, ਜਿਹੜੇ ਟ੍ਰੈਫਿਕ ਇੰਚਾਰਜ ਉਸ ਟਾਈਮ ਮੌਜੂਦ ਹੈ, ਇਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਕਿ ਇਹ ਜਿਹੜਾ ਓਵਰਬ੍ਰਿਜ ਹੈ, ਇਹ ਕਦ ਖੁੱਲੇਗਾ ਤੇ ਕਿਉਂ ਬੰਦ ਕੀਤਾ ਹੈ, ਕਿਉਂ ਬੰਦ ਕੀਤਾ ਜੀ ਇਹ ਓਵਰਬ੍ਰਿਜ ਤੇ ਲੋਕਾਂ ਨੂੰ ਸੁਵਿਧਾ ਵਾਸਤੇ ਕੀ ਕਰੋਗੇ ਹੁਣ?
ਸਰ, ਇਹ ਨਾ ਜੀ ਪੁਲ ਦੀ ਰਿਪੇਅਰ ਹੋਣੀ ਹੈ। ਪੁਲ ਨਾ ਜੀ ਗੈਪ ਹੋ ਗਿਆ, ਪੈ ਗਿਆ ਸੀ ਇਹਦੇ ਵਿੱਚ, ਜਿਸ ਕਰਕੇ ਇਹਦੀ ਰਿਪੇਅਰ ਹੋਣੀ ਜ਼ਰੂਰੀ ਸੀਗੀ ਤੇ ਜਿਸ ਕਰਕੇ PWD ਨੇ ਜੀ ਸਰ ਇਹਨੂੰ ਜ਼ਰਾ ਠੇਕੇਦਾਰ ਨੂੰ ਠੇਕਾ ਦੇ ਕੇ ਇਹਦੀ ਰਿਪੇਅਰ ਹੋਣ ਜਾ ਰਹੀ ਹੈ। 2 ਮਹੀਨੇ ਦਾ ਸਮਾਂ ਲੱਗਣਾ ਹੈ ਜੀ, ਜਿਸ ਤੇ ਅਸੀਂ ਟ੍ਰੈਫਿਕ ਡਿਵਰਸ਼ਨ ਕਰਾਈ ਹੋਈ ਹੈ ਤੇ ਉਹਦੇ ਅਸੀਂ ਪ੍ਰਬੰਧ ਸਾਡੇ ਵੱਲੋਂ ਕੀਤਾ ਗਿਆ ਹੈ ਜੀ। ਜਿਸ ਤਰ੍ਹਾਂ ਕਿ ਰਾਜਪੁਰੇ ਫੁਹਾਰਾ ਚੌਂਕ ਤੋਂ ਅੰਡਰ ਬ੍ਰਿਜ ਦੋ ਅੰਡਰ ਪਾਸ ਨੇ ਜੀ, ਇੱਕ ਛੋਟਾ ਇੱਕ ਵੱਡਾ। ਜਿਹੜੇ ਛੋਟਾ ਉਹ ਕਾਰ ਤੇ ਮੋਟਰਸਾਈਕਲ ਲਈ ਹੀ ਵਰਤੋਂ 'ਚ ਲਿਆ ਜਾਵੇ। ਜਿਹੜਾ ਵੱਡਾ ਅੰਡਰਪਾਸ ਹੈ ਉੱਥੇ ਹੈਵੀ ਵਹੀਕਲ ਜਿਹੜੇ ਨੇ ਭਾਰੀ ਵਾਹਨ, ਉਹ ਜੀ ਉਸ ਵਰਤੋਂ 'ਚ ਲਿਆ ਜਾਣ ਉਸ ਅੰਡਰਪਾਸ ਨੂੰ। ਉਸ ਤੋਂ ਬਾਅਦ ਸਰ ਜਿਹੜਾ ਫੁਹਾਰਾ ਚੌਂਕ ਹੈ ਉੱਥੋਂ ਇੱਕ ਇਸਲਾਮਪੁਰ ਨੂੰ ਵੀ ਫਾਟਕ ਹੈਗਾ ਜੀ, ਤੇ ਉਹ ਰੋਡ ਨੂੰ ਵੀ ਆਪਾਂ ਬਾਈਪਾਸ ਜਾ ਸਕਦੇ ਹਾਂ। ਇੱਕ ਧਮੋਲੀ ਹੈ ਜੀ ਫਾਟਕ, ਉੱਥੋਂ ਵੀ ਲੰਘ ਸਕਦੇ ਹਾਂ। ਤੇ ਲਿਬਰਟੀ ਚੌਂਕ ਤੋਂ ਸਰ ਬਾਈਪਾਸ ਨੂੰ ਜਿਹੜਾ ਚੰਡੀਗੜ੍ਹ ਹੈ ਜੀ, ਚੰਡੀਗੜ੍ਹ ਜਾਣਾ ਹੈ ਜਿਨ੍ਹਾਂ ਨੇ ਜੀ, ਅੱਗੇ ਅੰਬਾਲਾ ਜਾਣਾ ਹੈ, ਉਹ ਬਾਈਪਾਸ ਹੀ ਜਾਣ, ਸ਼ਹਿਰ ਦੇ ਵਿੱਚ ਦੀ ਨਾ ਗੁਜ਼ਰਨ ਜੀ ਉਹ, ਤਾਂ ਜੋ ਅੰਦਰ ਨਾ ਜੀ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ। ਟ੍ਰੈਫਿਕ ਸਮੱਸਿਆ ਤਾਂ ਹੈ, ਲੇਕਿਨ ਅਸੀਂ ਟ੍ਰੈਫਿਕ ਮੁਲਾਜ਼ਮ ਲਗਾ ਕੇ, ਸਾਡੇ ਨਾਲ ਚੌਂਕੀ ਇੰਚਾਰਜ ਵੀ ਲੱਗੇ ਹੋਏ ਨੇ ਕਸਤੂਰਬਾ ਵਾਲੇ, ਉਹਨਾਂ ਦੀ ਸਟਾਫ ਵੀ ਲੱਗਾ ਹੋਇਆ। ਅਸੀਂ ਪੂਰੀ ਜਿਹੜੀ ਤਨਦੇਹੀ ਨਾਲ ਟ੍ਰੈਫਿਕ ਆਪਣੀ ਡਿਊਟੀ ਕਰ ਰਹੇ ਹਾਂ ਜੀ।
ਜਿਵੇਂ ਕਿ ਅਸੀਂ ਹੁਣੀ ਜਾ ਕੇ ਆਏ ਹਾਂ, ਅੰਡਰਬ੍ਰਿਜ ਤੇ ਵੀ ਜਾ ਕੇ ਆਏ ਹਾਂ, ਉੱਥੇ ਵੀ ਜਾਮ ਲੱਗਿਆ ਹੋਇਆ ਸੀ ਤੇ ਗਗਨ ਚੌਕ ਤੇ ਵੀ ਬਹੁਤ ਬੁਰੀ ਤਰ੍ਹਾਂ ਨਾਲ ਜਾਮ ਲੱਗਿਆ ਹੋਇਆ, ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਉੱਥੇ ਸਰ ਇੱਕ ਛਬੀਲ ਲੱਗੀ ਹੈ ਜੀ ਅੰਡਰਪਾਸ ਤੇ, ਉਹ ਛਬੀਲ ਨੂੰ ਜੀ ਮੈਂ ਤਿੰਨ ਵਾਰ ਬੇਨਤੀ ਕਰ ਚੁੱਕਾ ਤੇ ਉਹ ਕਹਿੰਦੇ ਜੀ ਅਸੀਂ ਹੁਣ ਪਿੱਛੇ ਕਰਾ ਕੇ ਆਇਆ ਜੀ, ਹੁਣ ਥੋੜਾ ਠੀਕ ਹੈ ਜੀ। ਜਿਹੜਾ ਗਗਨ ਚੌਂਕ ਹੈ ਜੀ, ਉੱਥੇ ਮੇਰੇ ਚਾਰ ਮੁਲਾਜ਼ਮ ਲੱਗੇ ਹੋਏ ਨੇ ਤੇ ਮੈਂ ਬੈਰੀਕੇਡਿੰਗ ਲਾ ਕੇ ਜੀ ਆਪਣੀ ਟ੍ਰੈਫਿਕ ਡਿਵਰਸ਼ਨ ਸਹੀ ਤਰੀਕੇ ਨਾਲ ਕਰਾ ਰਿਹਾ ਜੀ।
ਗੁਰਬਚਨ ਜੀ, ਤੁਹਾਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਨੇ ਹਜੇ ਪੁਲ ਬੰਦ ਕਰਕੇ 2 ਮਹੀਨੇ ਗਲਤੀ ਕੀਤੀ ਹੈ? ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਦਾ ਮੌਸਮ ਆ ਰਿਹਾ ਹੈ, ਅੰਡਰਬ੍ਰਿਜ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਜ਼ਿਆਦਾ ਇਹੀ ਓਵਰਬ੍ਰਿਜ ਹੀ ਲੋਕੀ ਆਪਣੀ ਵਰਤੋਂ ਦੇ ਵਿੱਚ ਲਿਆਂਦੇ ਸੀਗੇ, ਤੇ ਹੁਣ ਜਦ ਪਾਣੀ ਭਰ ਜਾਏਗਾ ਦੋਨੋਂ ਅੰਡਰਬ੍ਰਿਜਾਂ ਦੇ ਵਿੱਚ ਤੇ ਟ੍ਰੈਫਿਕ ਸਮੱਸਿਆ ਵਧੇਗੀ ਸ਼ਹਿਰ ਦੇ ਵਿੱਚ।
ਮੈਂ ਸਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਐਸਡੀਓ PWD ਨੂੰ ਅਪੀਲ ਕਰਾਂਗਾ ਜੀ, ਕਿਉਂਕਿ ਜਿਹੜੇ ਅੱਗੇ ਬਰਸਾਤ ਦਾ ਮੌਸਮ ਹੈ, ਉੱਥੇ ਜੀ ਜਨਰੇਟਰ ਤੇ ਇੱਕ ਪੰਪ ਰੱਖਿਆ ਜਾਵੇ ਵੱਡਾ, ਜਿਹੜਾ ਕਿ ਜੇਕਰ ਬਰਸਾਤ ਪੈਂਦੀ ਹੈ ਤਾਂ ਉਹ ਪਾਣੀ ਜਿਹੜਾ ਜਲਦੀ ਤੋਂ ਜਲਦੀ ਕੱਢਿਆ ਜਾਵੇ, ਨਹੀਂ ਤਾਂ ਜੀ ਸਰ ਜਿਹੜੀ ਟ੍ਰੈਫਿਕ ਹੈ ਉਹ ਇੰਨੀ ਸਮੱਸਿਆ ਵੱਧ ਜਾਣੀ ਹੈ ਤਾਂ ਜਿਹੜੀ ਟ੍ਰੈਫਿਕ ਨੂੰ ਕੰਟਰੋਲ ਕਰਨਾ ਔਖਾ ਹੋ ਜਾਣਾ ਹੈ। ਤਾਂ ਇਸ ਕਰਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਜਨਤਾ ਨੂੰ ਵੀ ਇਹੀ ਅਪੀਲ ਕਰਾਂਗਾ ਕਿ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਬਾਈਪਾਸ ਹੀ ਨੂੰ ਲੰਘਿਆ ਜਾਵੇ ਤਾਂ ਜੋ ਸ਼ਹਿਰ ਦੇ ਵਿੱਚ ਕੋਈ ਟ੍ਰੈਫਿਕ ਸਮੱਸਿਆ ਨਾ ਆਵੇ ਜੀ।
ਗੁਰਬਚਨ ਜੀ, ਤੁਹਾਡੇ ਕੋਲ ਕਿੰਨੇ ਕੁ ਮੁਲਾਜ਼ਮ ਹੈਗੇ ਇਸ ਟਾਈਮ?
ਸਰ ਮੇਰੇ ਕੋਲ ਸੱਤ ਮੁਲਾਜ਼ਮ ਨੇ ਜੀ, ਤੇ ਬਾਕੀ ਸਰ ਮੈਂ ਜੀ ਮੈਨੂੰ ਇੰਸਪੈਕਟਰ ਸਾਹਿਬ ਨਾਲ ਕੱਲ ਮੀਟਿੰਗ ਤੇ ਡੀਐਸਪੀ ਟ੍ਰੈਫਿਕ ਸਾਹਿਬ ਨਾਲ ਕੱਲ ਮੀਟਿੰਗ ਹੋਈ ਸੀਗੀ ਤੇ ਮੈਂ ਉਹਨਾਂ ਨੂੰ ਮੀਟਿੰਗ 'ਚ ਉਹਨਾਂ ਧਿਆਨ 'ਚ ਲਿਆਂਦਾ। ਉਹ ਕਹਿੰਦੇ ਕਿ ਤੁਹਾਨੂੰ ਅਸੀਂ ਹੋਰ ਮੁਲਾਜ਼ਮ ਜਿਹੜੇ ਦਿੱਤੇ ਜਾਣਗੇ, ਤਾਂ ਜੋ ਮੈਂ ਕੱਲ ਤੋਂ ਜੀ ਇਹ ਸਮੱਸਿਆ, ਅੱਜ ਟ੍ਰੈਫਿਕ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ, ਪਰ ਕੱਲ ਨੂੰ ਮੈਂ ਜੀ ਉਹ ਟ੍ਰੈਫਿਕ ਮੁਲਾਜ਼ਮ ਲੈ ਕੇ ਟ੍ਰੈਫਿਕ ਨੂੰ ਡਿਵਰਸ਼ਨ ਸਹੀ ਤਰੀਕੇ ਨਾਲ ਕੀਤਾ ਜਾਏਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਸੀਗੇ ਟ੍ਰੈਫਿਕ ਇੰਚਾਰਜ ਗੁਰਬਚਨ ਜੀ, ਜਿਹੜੇ ਕਿ ਪੂਰੀ ਜਾਣਕਾਰੀ ਦੇ ਰਹੇ ਸੀਗੇ। ਸੋ ਲੋਕਾਂ ਨੂੰ ਅਸੀਂ ਦੱਸ ਦਈਏ ਕਿ ਤਕਲੀਫ ਤਾਂ ਲੋਕਾਂ ਨੂੰ ਹੋਏਗੀ 2 ਮਹੀਨੇ, ਲੇਕਿਨ ਇਹ ਪੁਲ ਦਾ ਕੰਮ ਜਿਹੜਾ ਹੈ ਵਧੀਆ ਤਰੀਕੇ ਨਾਲ ਨੇਪਰੇ ਚੜੇਗਾ, ਜੋ ਮੈਡਮ ਨੀਨਾ ਮਿੱਤਲ ਜੋ ਐਮਐਲਏ ਸਾਹਿਬ ਹੈਗੇ, ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਟ੍ਰੈਫਿਕ ਸਮੱਸਿਆ ਨਾ ਹੋਏ ਤੇ ਮੁਲਾਜ਼ਮ ਦੀ ਸੰਖਿਆ ਵੀ ਉਰੇ ਵਧਾਉਣੀ ਚਾਹੀਦੀ ਹੈ ਤੇ ਅੰਡਰਬ੍ਰਿਜ ਤੇ ਜਿਵੇਂ ਕਿ ਗੁਰਬਚਨ ਜੀ ਨੇ ਦੱਸਿਆ ਕਿ ਉੱਥੇ ਨਗਰ ਕੌਂਸਲ ਨੂੰ ਚਾਹੀਦਾ ਕਿ ਪੰਪ ਲਾਣ, ਕਿਉਂਕਿ ਆਉਣ ਵਾਲੇ ਦਿਨਾਂ 'ਚ ਪਾਣੀ ਨਾਲ ਵੀ ਸ਼ਹਿਰ ਨੂੰ ਨਜਿੱਠਣਾ ਪਏਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।